ਅੱਖਾਂ ਨਹੀਂ ਵਿਖਾਉਣੀਆਂ ਮੈਨੂੰ। ਮੈਂ ਨਹੀਂ ਕਰਨਾ ਤਾਂ ਨਹੀਂ ਕਰਨਾ, ਗੱਲ ਖਤਮ।
ਕਰਨਾ ਕਿਵੇਂ ਨਹੀਂ ਯਾਰ, ਤੂੰ ਇਹ ਤੋਂ ਬਾਹਰ ਨਿਕਲ ਫਿਰ।
ਕੀ ਕਰ ਕੀ ਕਰ ਲੋਗੇ ਬਾਹਰ?
ਬੰਦਾ ਆਇਆ ਤੂੰ ਬਾਹਰ।
ਕੀ ਕਰ ਲੋਗੇ ਬਾਹਰ?
ਉਹ ਕੀ ਗੱਲ ਹੋ ਗਈ?
ਬਾਹਰ ਕੀ ਕਰ ਲੋਗੇ?
ਕੀ ਗੱਲ ਹੋ ਗਈ? ਮੈਂ ਬਤਾ ਮੈਂ ਕਿਹਾ ਕੀ ਗੱਲ ਹੋ ਗਈ?
ਜ਼ਿਆਦਾ ਹਵਾ ਨਹੀਂ ਕਰਨੀ ਤੇਰੇ ਤੇ। ਤੁਸੀਂ ਪ੍ਰਧਾਨ ਪ੍ਰਧਾਨ ਆ ਕੇ ਆਪ ਹੀ ਗੱਲ। ਇੱਕ ਮਿੰਟ ਯਾਰ ਮੇਰੇ।
ਇੱਕ ਮਿੰਟ, ਇੱਕ ਮਿੰਟ ਜੀ, ਨਾ ਮਾਰਦਾ ਰਸਤਾ ਦਾ ਨੰਬਰਦਾਰ ਦਾ ਤੇ ਪਟਵਾਰੀ ਦਾ। ਇੱਕ ਮਿੰਟ ਤੁਸੀਂ ਬੈਠੋ।
ਮੈਂ ਤੇਰੀਆਂ ਸਲਾਹਾਂ ਨਹੀਂ ਲੈਣ ਆਇਆ ਤੇ ਤੂੰ ਬੰਦਾ ਬਣ ਕੇ ਮੇਰਾ ਕੰਮ ਕਰ।
ਇੱਕ ਵਾਰੀ ਖਵਾ ਲਓ, ਪੰਜਾਹ ਵਾਰੀ ਖਵਾ ਲਓ, ਪੰਜ ਸੌ ਵਾਰੀ ਖਵਾ ਲਓ, ਮੈਂ ਨਹੀਂ ਇਹ ਕੰਮ ਕਰਦਾ।
ਕਰਨਾ ਕਿਵੇਂ ਨਹੀਂ ਫਿਰ, ਕਰਨਾ ਤਾਂ ਪਊਗਾ ਤੈਨੂੰ।
ਨੰਬਰਦਾਰ ਸਾਹਿਬ ਦੇਖੋ, ਉੱਚਾ ਨਹੀਂ ਬੋਲਣਾ, ਮੇਰੇ ਦਫ਼ਤਰ ਬੈਠੇ ਹੋ, ਮੇਰੇ ਮਹਿਮਾਨ।
ਆ ਯਾਰ ਪਟਵਾਰੀ ਯਾਰ, ਮੇਰੇ ਹਲਕੇ ਚ ਕਿਹੋ ਜਿਹਾ ਲੈ ਕੇ ਜਾਂਦਾ?
ਕਿਉਂ, ਕੀ ਗੱਲ ਹੋ ਗਈ?
ਯਾਰ ਮੇਰਾ ਕੰਮ ਹੀ ਨਹੀਂ ਕਰਦਾ ਇਹ।
ਲੈ ਦੱਸ, ਹੁਣ ਨੰਬਰਦਾਰ ਸਾਹਿਬ ਤੁਹਾਡੇ ਨਾਲ ਕੰਮ ਹੋਣਗੇ, ਫਿਰ ਕਿਹਦੇ ਹੋਣਗੇ ਹੈ?
ਤੂੰ ਮੇਰਾ ਕੰਮ ਕਰਦੇ ਨਹੀਂ, ਮੈਂ ਵੇਖ ਲਾ ਤੇਰੇ ਨਾਲ ਭੈੜੀ ਕਰ।
ਮੈਂ ਨੰਬਰਦਾਰ ਸਾਹਿਬ, ਇਹੋ ਜਿਹੀਆਂ ਧਮਕੀਆਂ ਨਹੀਂ ਮੈਂ ਸੁਣ ਕੇ ਰਾਜੀ।
ਅਸੀਂ ਤਾਂ ਕੰਮ ਕਰਾ ਕੇ ਛੱਡਾਂਗੇ ਤੇ ਇੱਥੇ ਹੀ ਕਰਾਵਾਂਗੇ।
ਆਹ ਮੇਜ਼ ਤੇ ਮੁੱਕੀਆਂ ਜਿਹੀਆਂ ਮਾਰ ਕੇ ਮੈਨੂੰ ਧਮਕੀ ਦੇਣ ਦੀ ਲੋੜ ਨਹੀਂ।
ਅਸੀਂ ਨੰਬਰਦਾਰ ਹੁੰਨੇ ਆ ਤੇ ਮੈਂ ਤੈਨੂੰ ਦੱਸਦਾ, ਤੇ ਅਸੀਂ ਕੰਮ ਕਰਾ ਲੈਨੇ ਹੁੰਨੇ ਆ।
ਹੁੰਦੇ ਹੋਵੋਗੇ।
ਉਹ ਗੱਲ ਸੁਣ ਛੋਟੇ ਵੀਰ, ਉਹ ਕੋਈ ਚੱਕਰ ਨਹੀਂ, ਉਹ ਪੁਰਾਣੇ ਨੰਬਰਦਾਰ ਆ, ਜੱਦੀ ਪੁਸ਼ਤੀ ਆ, ਥੋੜਾ ਜਿਹਾ ਹੋ ਜਾਂਦਾ ਬੋਲਣ ਦਾ ਲਹਿਜਾ, ਮੈਂ ਸਮਝ ਸਕਦਾ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਉਹਨਾਂ ਦਾ ਕੰਮ ਕਰੋ।
ਨਹੀਂ ਜੀ, ਬੋਲਣ।